ਮੇਰੀ ਮਾਂ ਮੇਰੀ ਹੈ, ਮੈਂ ਕੁਝ ਨਹੀਂ ਕਰ ਸਕਦਾ ਤੁਹਾਡੇ ਵਾਸਤੇ। ਮੈਂ ਨਾ ਕੋਈ ਜਗ੍ਹਾ ਲੈ ਕੇ ਦੇ ਸਕਦਾ, ਨਾ ਤੈਨੂੰ ਘਰ ਪਾ ਕੇ ਦੇ ਸਕਦਾ।
ਦੋਸਤੋ, ਜਿਹੜਾ ਵੀਡੀਓ 'ਚ ਤੁਸੀਂ ਇਹ ਨੌਜਵਾਨ ਦੇਖ ਰਹੇ ਹੋ, ਇਸ ਵੀਰ ਦੀ ਨਿਗਾਹ ਬਹੁਤ ਜ਼ਿਆਦਾ ਕਮਜ਼ੋਰ ਅਤੇ ਪਿਤਾ ਦੇ ਜਾਣ ਤੋਂ ਬਾਅਦ ਇਹ ਨੌਜਵਾਨ ਆਪਣੇ ਪਰਿਵਾਰ ਨੂੰ ਨਹੀਂ ਪਾਲ ਸਕਿਆ ਤੇ ਬੇਵੱਸ ਹੋ ਕੇ ਆਪਦੇ ਮਾਂ ਦੇ ਪੈਰਾਂ 'ਚ ਡਿੱਗ ਜਾਂਦਾ ਤੇ ਕਿਸ ਤਰ੍ਹਾਂ ਰੋ ਰੋ ਕੇ ਆਪਦੇ ਮਾਂ ਦੇ ਨਾਲ ਗੱਲਾਂ ਕਰਦਾ, ਤੁਸੀਂ ਇਸ ਵੀਡੀਓ 'ਚ ਦੇਖ ਸਕਦੇ ਹੋ।
ਮੈਥੋਂ ਕਿਰਾਇਆ ਤੇ ਹੁਣ ਰੁਲਿਆ ਨਹੀਂ ਜਾਂਦਾ ਬਸ। ਨਾ ਮੈਥੋਂ ਕਿਸੇ ਦੇ ਮੂਹਰੇ ਹੱਥ ਅੱਡਿਆ ਜਾਂਦਾ, ਨਾ ਮੰਗਿਆ ਜਾਂਦਾ ਗਾ। ਮੈਂ ਤਾਂ ਮਰੂੰਗਾ ਹੁਣ, ਮੇਰੇ ਕੋਲੇ ਕੁਝ ਨਹੀਂ ਹੈਗਾ, ਮੈਂ ਬਹੁਤ ਦੁਖੀ ਹਾਂ ਹੁਣ। ਲੋਕਾਂ ਨੇ ਮੈਨੂੰ ਤਾਨੇ ਮਿਹਣੇ ਮਾਰ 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 ਰੱਖਿਆ ਹੈਗਾ ਵੀ ਤੂੰ ਕੁਝ ਨਹੀਂ ਕਰ ਸਕਦਾ, ਤੂੰ ਕੁਝ ਨਹੀਂ ਕਰ ਸਕਦਾ, ਨਾ ਮਾਂ ਦਾ ਨਾ ਭੈਣ ਦਾ, ਤੂੰ ਕੁਝ ਨਹੀਂ ਕਰ ਸਕਦਾ। ਮੈਂ ਬਹੁਤ ਹੱਥ ਅੱਡ ਕੇ ਦੇਖ ਲਿਆ, ਮੇਰੀ ਕੋਈ ਹੀਲਾ ਨਹੀਂ ਨਿਕਲਿਆ, ਕੋਈ ਮਦਦ ਨਹੀਂ ਹੋਈ। ਮੇਰੇ ਹਾਲਾਤ ਤਾਂ ਇਹ ਹੋ ਗਏ ਵੀ ਲੋਕਾਂ ਨੇ ਤਾਨੇ ਮਿਹਣੇ ਮਾਰਦੇ ਵੀ ਤੇਰਾ ਐਡਾ ਸਰੀਰ ਆ, ਵੀ ਤੂੰ ਆਪਣੀ ਮਾਂ ਨੂੰ, ਆਪਣੀ ਭੈਣ ਦਾ ਕੁਝ ਨਹੀਂ ਕਰ ਸਕਿਆ। ਕਰ ਵੀਰੇ ਮੈਂ ਤਾਂ ਨਹੀਂ ਸਕਿਆ, ਮੇਰੀ ਨਿਗਾਹ ਨਹੀਂ ਹੈਗੀ। ਮੇਰੀ ਮਾਂ ਨੂੰ ਅਧਰੰਗ ਦਾ ਅਟੈਕ ਹੋ ਗਿਆ ਸੀ ਤੇ ਪੋਲੀਓ ਦੀ ਕਰਕੇ ਤੁਰਿਆ ਨਹੀਂ ਜਾਂਦਾ ਵੀਰੇ ਹੁਣ। ਭੈਣ ਮੇਰੀ ਉਹਨੂੰ ਸੁਣਦਾ ਨਹੀਂ ਵੀਰੇ, ਨਾ ਉਹ ਬੋਲਦੀ ਆ।
ਕਿਵੇਂ ਏਦਾਂ ਦੇ ਹਾਲਾਤ ਬਣ ਗਏ ਤੁਹਾਡੇ? ਕੀ ਗੱਲਬਾਤ ਹੋਈ ਸੀ? ਸ਼ੁਰੂ ਤੋਂ ਦੱਸੋਗੇ?
ਵੀਰੇ, ਸ਼ੁਰੂ ਤੋਂ ਪਹਿਲਾਂ ਮੇਰੀ ਨਿਗਾਹ ਘਟ ਗਈ ਛੋਟੇ ਹੁੰਦੇ ਦੀ, ਤੇ ਮੇਰੀ ਭੈਣ ਦੇ ਕੰਨਾਂ ਦੇ ਪਰਦੇ ਡੁੱਲਣ ਲੱਗ ਗਏ। ਉਦੋਂ ਬਾਅਦ ਵੀਰੇ ਮੇਰਾ ਵੀ ਇਲਾਜ ਕਰਾਇਆ, ਮੇਰੇ ਡੈਡੀ ਨੇ ਮੇਰੀ ਭੈਣ ਦਾ ਵੀ ਕਰਾਇਆ। ਨਾ ਮੈਂ ਠੀਕ ਹੋ ਸਕਿਆ, ਨਾ ਮੇਰੀ ਭੈਣ ਠੀਕ ਹੋ ਸਕੀ।
ਪਿਤਾ ਦੀ ਮੌਤ ਕਿਵੇਂ ਹੋਈ?
ਵੀਰੇ, ਮੇਰੇ ਡੈਡੀ ਦਾ ਉਰੇ ਸੜਕ ਤੇ ਐਕਸੀਡੈਂਟ ਹੋ ਗਿਆ ਸੀ। ਉਹਨਾਂ ਦੇ ਸਿਰ 'ਚ ਸੱਟ ਲੱਗ ਗਈ, ਮੈਂਟਲੀ ਅਪਸੈਟ ਹੋ ਗਏ ਵੀਰੇ। ਜਿਹੜਾ ਮੋਟਰਸਾਈਕਲ ਭੱਜਿਆ ਸੀ, ਉਹ ਭੱਜ ਗਿਆ ਵੀਰੇ। ਉਦੋਂ ਬਾਅਦ ਬਸ ਫਿਰ ਲੋਕਾਂ ਤੋਂ ਪੈਸੇ ਫੜ ਫੜ ਕੇ ਮੈਂ ਇਲਾਜ ਕਰਾਇਆ, ਪਰ ਉਹ ਨਹੀਂ ਠੀਕ ਹੋ ਸਕੇ ਵੀਰੇ।
ਕਮਾਈ ਦਾ ਸਾਧਨ ਕੀ ਹੈ? ਜਿਹੜੇ ਘਰ 'ਚ ਤੁਸੀਂ ਰਹਿ ਰਹੇ ਹੋ, ਤੁਹਾਡਾ ਆਪਣਾ ਖੁਦ ਦਾ ਤੁਹਾਡਾ ਘਰ ਹੈ?
ਵੀਰੇ, ਕਿਰਾਏ ਦਾ ਘਰ ਆ ਸਾਡਾ ਆਪਦਾ। ਸਾਡਾ ਵੀਰੇ ਮਕਾਨ ਵੀ ਵਿਕ ਗਿਆ, ਸਭ ਕੁਝ ਅਸੀਂ ਬਰਬਾਦ ਹੋ ਗਏ। ਇਲਾਜ ਕਰਾਂਦੇ ਕਰਾਂਦੇ ਵੀਰੇ ਸਭ ਕੁਝ ਵਿਕ ਗਿਆ।
ਦੋਸਤੋ, ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਅਜੇ ਤੱਕ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਤੁਹਾਨੂੰ ਸਾਡੇ ਚੈਨਲ ਤੇ ਇਦਾਂ ਦੀਆਂ ਵੀਡੀਓਜ਼ ਮਿਲਦੀਆਂ ਰਹਿਣਗੀਆਂ।